ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਅੱਗੇ ਅਰਦਾਸ ਕਰੀਦੀ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਆਪਾਂ ਬਣਾਵਾਂਗੇ ਜੀ ਦੁੱਧ ਤੋਂ ਜਿਹੜੀ ਆਪਾਂ ਉਬਾਲ ਕੇ ਦੁੱਧ ਨੂੰ ਮਲਾਈ ਲਾਹੁੰਦੇ ਹਾਂ, ਉਹ ਤੋਂ ਅੱਜ ਆਪਾਂ ਘਿਓ ਤਾਂ ਤਿਆਰ ਕਰਨਾ। ਤੁਹਾਨੂੰ ਦੱਸਾਂਗੇ ਵੀ ਘਿਓ ਕਿਵੇਂ ਤਿਆਰ ਕੀਤਾ ਜਾਂਦਾ ਤੇ ਜਿਹੜਾ ਉਹਦੇ ਵਿੱਚੋਂ ਦੁੱਧ ਵੀ ਨਿਕਲਦਾ ਮਲਾਈ ਦੇ ਵਿੱਚੋਂ, ਉਹ ਤੋਂ ਕੀ ਕੰਮ ਲਿਆ ਜਾਂਦਾ, ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ ਜੀ, ਆਹ ਮੇਰੀ ਕਿੱਲੋ ਵਾਲਾ ਡੱਬਾ ਭਰਿਆ ਹੈ ਮਲਾਈ ਦਾ। ਮੈਂ ਦੁੱਧ ਨੂੰ ਉਬਾਲੀ ਦਿੰਦੀ ਹਾਂ। ਕੁਛ ਅਸੀਂ ਦੁੱਧ ਬਿਨਾਂ ਉਬਾਲੀ ਤੋਂ ਰੱਖ ਲੈਂਦੇ ਹਾਂ, ਕੁਛ ਅਸੀਂ ਉਬਾਲੀ ਦੇ ਲੈਂਦੇ ਹਾਂ, ਜਿਹੜਾ ਪੀਣਾ ਪੂਣਾ ਹੁੰਦਾ ਉਬਾਲੀ ਦੇ ਲੈਂਦੇ ਹਾਂ, ਤੇ ਜਿਹੜਾ ਆਹ ਬਾਕੀ ਚਾਹ ਵਾਲਾ ਉਹ ਅਸੀਂ ਕੱਚਾ ਰੱਖ ਲੈਂਦੇ ਹਾਂ। ਆਹ ਲਓ ਜੀ, ਦੇਖੋ ਮੀਂਹ ਵੀ ਪਈ ਜਾਂਦਾ ਤੇ ਮੈਂ ਕਿਹਾ ਨਾਲ ਹੀ ਆਪਾਂ ਹੁਣ ਆਥਣ ਦੀ ਦਾਲ ਪਾਣੀ ਬਣਾ ਲਾਂਗੇ, ਨਾਲ ਹੀ ਘਿਓ ਤੱਤਾ ਕਰ ਲਾਂਗੇ। ਘਿਓ ਤੋਂ ਫਿਰ ਦੇਖੋ ਜੀ ਕੀ ਬਣਦਾ। ਆਪਾਂ ਥੋੜ੍ਹਾ ਜਿਹਾ ਪਾਣੀ ਪਾਉਂਦੇ ਹਾਂ, ਦਿਖਾਉਂਦੇ ਹਾਂ। ਆਹ ਲਓ ਜੀ, ਮੈਂ ਇਹਦੇ ਵਿੱਚ ਹੱਥ ਨਾਲ ਹੀ ਲਾਹ ਦਿੰਦੀ ਹਾਂ, ਉਂਝ ਇਹ ਲਹਿਣਾ ਨਹੀਂ ਹੈਗਾ, ਚੁੰਬੜਿਆ ਪਿਆ ਮਲਾਈ। ਤੇ ਫਿਰ ਆ ਵੱਡੀ ਮਧਾਣੀ ਨਾਲ ਰਿੜਕਾਂਗੇ ਜੀ, ਮੈਂ ਛੋਟੀ ਮਧਾਣੀ ਨਾਲ ਨਹੀਂ ਰਿੜਕਣਾ, ਕਿਉਂਕਿ ਛੋਟੀ ਮਧਾਣੀ ਤਾਂ ਨਾ ਉਹਦੀਆਂ ਛੋਟੀਆਂ ਮੋਟਰਾਂ ਹੁੰਦੀਆਂ ਨੇ, ਫਿਰ ਉਹਦਾ ਸੜਨ ਦਾ ਵੀ ਖਤਰਾ ਰਹਿੰਦਾ। ਆਹ ਦੇਖੋ ਜੀ, ਚਲਾਉਂਦੇ ਆਪਾਂ ਮਧਾਣੀ, ਦਿਖਾਉਂਦੇ ਵੀ ਕਿੰਨਾ ਕੁ ਆਪਾਂ ਪਾਣੀ ਪਾਇਆ ਤੇ ਕਿੰਨਾ ਕੁ ਆਪਾਂ ਕੀ ਕਰਿਆ। ਆਹ ਲਓ ਜੀ, ਆਪਾਂ ਇਹਦੇ ਵਿੱਚੋਂ ਆਪਦੀ ਕੜਛੀ ਵੀ ਕੱਢ ਲਈਏ। ਫਿਰ ਚਲਾਉਂਦੇ ਹਾਂ, ਤੁਹਾਨੂੰ ਮਧਾਣੀ ਵੀ ਦਿਖਾਉਂਦੇ ਹਾਂ ਕਿਹੜੀ ਆ। ਤੁਸੀਂ ਵੀ ਜੇ ਦੁੱਧ ਨੂੰ ਜਿਵੇਂ ਵਰਤਦੇ ਹਾਂ ਆਪਾਂ, ਉਬਾਲੀ ਦੇ ਕੇ ਵਰਤਿਆ ਜਾਵੇ ਨਾ ਤਾਂ ਉਹਦੀ ਫੈਟ ਲਹਿ ਜਾਂਦੀ, ਉਹ ਪੀਣ ਦੀ ਖਾਤਰ ਵੀ ਕੋਈ ਨੁਕਸਾਨਦੇਹ ਨਹੀਂ ਹੁੰਦਾ ਤੇ ਨਾਲੇ ਆਪਣਾ ਘਿਓ ਬਣ ਜਾਂਦਾ ਘਰ ਦਾ। ਜਿੱਦਣ ਫਿਰ ਮਲਾਈ ਰਿੜਕੀ ਦੀ, ਉੱਦਣ ਥੋੜ੍ਹੀ ਜਿਹੀ ਵਿੱਚੋਂ ਮੱਖਣੀ ਰੱਖ ਵੀ ਲਈਦੀ ਆ, ਨਿਆਣੇ ਰੋਟੀ 'ਤੇ ਧਰ ਕੇ ਖਾ ਲੈਂਦੇ ਨੇ ਤੇ ਬਾਕੀ ਆਪਾਂ ਘਿਓ ਤਿਆਰ ਕਰ ਲੈਂਦੇ ਹਾਂ ਜੀ। ਆਪਾਂ ਇਹ 'ਚ ਥੋੜ੍ਹਾ ਜਿਹਾ ਬਰਫ਼ ਵਾਲਾ ਹੀ ਠੰਡਾ ਹੀ ਪਾਣੀ ਪਾਵਾਂਗੇ, ਕਿਉਂਕਿ ਜਲਦੀ ਜੁੜ ਜਾਵੇ ਇਹ। ਆਹ ਲਓ ਜੀ, ਆਹ ਲਓ ਜੀ, ਆਹ ਦੇਖੋ ਜੀ ਮੇਰੀ ਮਧਾਣੀ। ਇਹ ਮਧਾਣੀ ਹੈਗੀ ਮੇਰੇ ਵਿਆਹ ਦੀ, 40 ਸਾਲ ਹੋ ਗਏ। ਮੈਂ ਇਹਦੇ ਤੇ ਕੱਪੜਾ ਦੇ ਕੇ ਸਮਾਰ ਕੇ ਰੱਖ ਦਿੰਦੀ ਹਾਂ। ਤੇ 25 ਕਿੱਲੋ ਇਹ ਮਤਲਬ ਦੁੱਧ ਰਿੜਕਣ ਵਾਲੀ ਆ ਮਧਾਣੀ ਇਹ। ਜਿਵੇਂ ਆਪਾਂ ਕਹਿੰਦੇ ਕਿੰਨਾ ਕੁ ਰਿੜਕਦੀ ਹੈ, 25 ਕਿੱਲੋ ਦੀ ਪਾਵਰ ਵਾਲੀ ਮਧਾਣੀ ਆ। ਦੇਖੋ ਜੀ, ਪਰੇ ਹੋ ਮਾੜਾ ਜਿਹਾ। ਆਹ ਲਓ ਜੀ, ਚੱਲ ਪਈ ਮਧਾਣੀ ਬੇਬੇ ਦੀ। ਦੇਖੋ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਮੱਖਣ ਕਿੰਨਾ ਕੱਢਦੇ ਆ ਫਿਰ। ਆਹ ਲਓ ਜੀ, ਮੱਖਣ ਆਪਣਾ ਆ ਚੁੱਕਿਆ। ਹੁਣ ਆਪਾਂ ਕਰਦੇ ਹਾਂ ਜੀ ਮਧਾਣੀ ਸਾਫ਼, ਮਧਾਣੀ ਦੇ ਨਾਲ ਉਹ ਲਾਹੁੰਦੇ ਆ ਤੇ ਫਿਰ ਪਾਉਂਦੇ ਆ ਜੀ ਇਹਨੂੰ ਕੜਾਹੀ ਦੇ ਵਿੱਚ। ਤੇ ਆਹ ਲਓ ਜੀ, ਤੇ ਦੇਖੋ ਕਿੰਨਾ ਚਿੱਟਾ ਚਿੱਟਾ ਪਿਆ, ਜਮਾ ਬਿਲਕੁਲ ਸਾਫ਼ ਸੁਥਰਾ। ਲਓ ਜੀ, ਇਹਨੂੰ ਫਿਰ ਆਪਾਂ ਕਰ ਦਿੰਦੇ ਹਾਂ ਬਾਅਦ ਚ ਗਰਮ ਪਾਣੀ ਨਾਲ ਸਾਫ਼ ਮਧਾਣੀ ਨੂੰ। ਇੱਧਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਨਾ ਗਾਗਰ ਜੀ ਮੇਰੀ ਸਟੀਲ ਦੀ ਸਪੈਸ਼ਲ ਮਲਾਈ ਵਾਸਤੇ ਲਿਆਂਦੀ ਵੀ ਮਲਾਈ ਰਿੜਕਣੀ ਆ। ਤੇ ਆਹ ਲਓ ਜੀ, ਦੇਖੋ ਜਿੰਨੀ ਕੁ ਮਲਾਈ ਹੈ ਉਨਾ ਕੁ ਘਿਓ ਆਉਣਾ। ਤੇ ਕਈ ਨਾ ਵਾਰੀ ਬੀਬੀਆਂ ਕਹਿੰਦੀਆਂ ਤੁਸੀਂ ਆਹ ਚੀਜ਼ ਪਾਓ ਮਲਾਈ ਦੇ ਵਿੱਚ, ਘਿਓ ਜ਼ਿਆਦਾ ਆਊਗਾ। ਇਹ ਨਹੀਂ ਜੀ ਹੋ ਸਕਦਾ, ਘਿਓ ਤਾਂ ਉਨਾ ਹੀ ਆਉਣਾ ਜਿੰਨਾ ਇਹਦੇ ਵਿੱਚ ਹੈ। ਜਿੰਨੀ ਕੁ ਆਪਣੀ ਮਲਾਈ ਹੈ ਉਨਾ ਕੁ ਹੀ ਆਉਣਾ, ਵੱਧ ਨਹੀਂ ਆਉਣਾ। ਐਵੇਂ ਆਪਾਂ ਕਹਿ ਦਈਏ ਵੀ ਵੱਧ ਆਉਂਦਾ, ਵੱਧ ਨਹੀਂ ਆਉਂਦਾ, ਆਉਣਾ ਉਨਾ ਹੀ ਹੈ ਜਿੰਨੀ ਮਲਾਈ ਹੈ। ਦੇਖੋ ਬਿਲਕੁਲ ਮੱਝ ਦਾ ਦੁੱਧ ਹੈ, ਇਸ ਕਰਕੇ ਨਾ ਚਿੱਟਾ ਪਿਆ ਮੱਖਣ ਵੀ। ਇਹ ਲਓ ਭਾਈ, ਇਹਨੂੰ ਵੀ ਆਪਾਂ ਨਾ ਥੋੜ੍ਹਾ ਜਿਹਾ ਉਹ ਕਰ ਦਿੰਦੇ ਹਾਂ, ਘੁੱਟ ਦਿੰਦੇ ਹਾਂ। ਆਹ ਜਿਹੜੀ ਇਹਦੇ ਵਿੱਚ ਆਹ ਲੱਸੀ ਜੀ ਦੁੱਧ ਜਿਹਾ ਤੁਰਿਆ ਫਿਰਦਾ, ਚੰਗੀ ਤਰ੍ਹਾਂ ਨਿਕਲ ਜਾਵੇ, ਫਿਰ ਇਹ ਜਲਦੀ ਘਿਓ ਤਿਆਰ ਹੋ ਜਾਊਗਾ। ਆਹ ਲਓ ਜੀ, ਜੇ ਥੋੜ੍ਹਾ ਜਿਹਾ ਹੋਰ ਕੈੜਾ ਹੋ ਜਾਂਦਾ ਫਿਰ ਇਹਦੀਆਂ ਪਿੰਨੀਆਂ ਜਿਹੀਆਂ ਵੱਟ ਦਿੰਦੀ, ਵੀ ਜਮਾਂ ਹੀ ਨਿਕਲ ਜਾਣਾ ਸੀਗਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਠੀਕ ਆ। ਆਹ ਲਓ ਜੀ, ਆਹ ਜਿਹੜਾ ਆਪਣੇ ਕੋਲ ਦੁੱਧ ਜਿਹਾ ਬਚਿਆ ਨਾ, ਦੁੱਧ ਪਾਣੀ ਜਿਹਾ ਮੰਨ ਲਓ, ਤੇ ਇਹਦੇ ਵਿੱਚ ਮੈਂ ਪਾਉਂਗੀ ਨਾ ਥੋੜ੍ਹਾ ਸਿਰਕਾ ਪਾ ਕੇ ਇਹਦਾ ਪਨੀਰ ਪਾੜੂੰਗੀ, ਨਾਲ ਹੀ ਦੋ ਤਿੰਨ ਕੁ ਪਿਆਜ਼ ਭੁੰਨ ਕੇ ਵਿੱਚ ਹੀ ਇਹਦੀ ਭੁਰਜੀ ਬਣਾ ਦੇਣੀ ਆ। ਐਸੇ ਕੜਾਹੀ ਦੇ ਵਿੱਚ ਘਿਓ ਕੱਢ ਕੇ ਉਸੇ ਦੇ ਵਿੱਚ ਇਹਨੂੰ ਮਗਰੋਂ ਭੁੰਨ ਦੇਣਾ ਮੈਂ, ਇਹਦੇ ਪਿਆਜ਼ ਮਸਾਲੇ ਨੂੰ। ਆਹ ਲਓ ਜੀ, ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਘਿਓ ਕਿਵੇਂ ਤੱਤਾ ਕਰਦੇ ਆ, ਕਿੰਨਾ ਕੁ ਨਿਕਲਦਾ। ਜਿੰਨੀ ਕੁ ਮੱਖਣੀ ਆ ਉਨਾ ਕੁ ਘਿਓ ਨਿਕਲਣਾ। ਇਹ ਨਹੀਂ ਹੈਗਾ ਵੀ ਮੱਖਣੀ ਥੋੜ੍ਹੀ ਆ ਜੀ, ਆਹ ਚੀਜ਼ ਇਹਦੇ ਵਿੱਚ ਪਾ ਦਿਓ ਤੇ ਘਿਓ ਜ਼ਿਆਦਾ ਹੋ ਜੂ। ਨਹੀਂ ਜੀ, ਘਿਓ ਉਨਾ ਹੀ ਨਿਕਲੂਗਾ ਜਿੰਨਾ ਆਪਣੇ ਕੋਲੇ ਮੱਖਣ ਆ। ਚਲੋ ਜੀ, ਉੱਥੇ ਧਰਦੀ ਹਾਂ ਮੈਂ ਗੈਸ ਤੇ, ਉੱਥੇ ਤੁਹਾਨੂੰ ਦਿਖਾਉਂਦੀ ਹਾਂ ਵੀ ਕਿੰਨਾ ਘਿਓ ਨਿਕਲਦਾ। ਥੋੜ੍ਹਾ ਸਿਰਕਾ ਕੱਢਿਆ, ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤਾਂ ਨਿੰਬੂ ਸੱਤ ਪਾ ਦਿਓ। ਜੇ ਨਿੰਬੂ ਸੱਤ ਜਾਂ ਸਿਰਕਾ ਹੈ ਨਹੀਂ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਮਤਲਬ ਨਿੰਬੂ। ਆਹ ਮੈਂ ਕੱਢਿਆ ਮਿਰਚਾਂ ਦੇ ਅਚਾਰ ਚੋਂ ਹੀ ਕੱਢਿਆ, ਥੋੜ੍ਹਾ ਜਿਹਾ ਹੈ ਨਹੀਂ ਸੀਗਾ, ਦੁਕਾਨ ਖੁੱਲ੍ਹੀ ਨਹੀਂ ਸੀ, ਨਹੀਂ ਤਾਂ ਹੁਣ ਬੋਤਲ ਲਿਆਉਣ ਵਾਲੀ ਸੀ, ਖਤਮ ਹੋ ਚੁੱਕੀ ਆ।
ਬਸ ਜੀ, ਇੱਧਰ ਨਾਲ ਹੀ ਇਹਦੇ ਵਿੱਚੋਂ ਜਿਹੜਾ ਵੀ ਪਨੀਰ ਹੈਗਾ ਥੋੜ੍ਹਾ ਬਹੁਤ, ਉਹਨੇ ਬਣ ਜਾਣਾ, ਉਹਨੂੰ ਫਿਰ ਆਪਾਂ ਪੁਣ ਲਾਂਗੇ। ਨਾਲ ਹੀ ਇੱਧਰ ਘਿਓ ਤਿਆਰ ਹੋ ਜਾਣਾ, ਇਹਨੂੰ ਪੁਣਿਆ ਜਾਣਾ। ਨਾਲ ਹੀ ਬਸ ਫਿਰ ਆਪਾਂ ਦੋ ਗੰਢੇ ਭੁੰਨ ਕੇ ਇਸੇ ਕੜਾਹੀ ਦੇ ਵਿੱਚ ਉਹ ਪਨੀਰ ਨੂੰ ਪਾ ਕੇ ਭੁਰਜੀ ਬਣਾ ਦਿੱਤੀ ਜਾਊਗੀ ਤੁਰੰਤ। ਆਹ ਲਓ ਜੀ, ਦੇਖੋ ਆਪਣਾ ਬਸ ਘਿਓ ਨਾ ਤਿਆਰ ਹੋਣ ਵਾਲਾ ਹੀ ਆ। ਇਹ ਲਓ, ਦੇਖੋ, ਇਹਦੇ ਵਿੱਚ ਬਿਲਕੁਲ ਮਟੀਰੀਅਲ ਜਮਾ ਨਹੀਂ ਹੈਗਾ, ਕਿਉਂਕਿ ਪੂਰਾ ਠੰਡਾ ਪਾਣੀ ਪਾ ਕੇ ਮੈਂ ਰਿੜਕਿਆ। ਜੇ ਨਾ ਇਹਨੂੰ ਠੰਡਾ ਪਾਣੀ ਪਾ ਕੇ ਰਿੜਕਦੀ ਤੇ ਨਾਰਮਲ ਪਾਣੀ ਪਾ ਕੇ ਰਿੜਕਦੀ, ਇਹਦੇ ਵਿੱਚ ਬਹੁਤ ਸਾਰਾ ਮਟੀਰੀਅਲ ਆ ਜਾਣਾ ਸੀ। ਫਿਰ ਉਹ ਮਟੀਰੀਅਲ ਦੇ ਵਿੱਚ ਘਿਓ ਫਸ ਜਾਂਦਾ ਉਹਦੇ ਵਿੱਚ। ਹੁਣ ਦੇਖੋ, ਜਿੰਨਾ ਮੱਖਣ ਤੁਹਾਨੂੰ ਦਿਸ ਰਿਹਾ ਸੀ ਮੇਰੀ ਕੜਾਹੀ ਦੇ ਵਿੱਚ ਨਾ, ਓਨਾ ਹੀ ਘਿਓ ਬਣ ਕੇ ਤਿਆਰ ਹੋ ਜਾਣਾ, ਬਿਲਕੁਲ ਵੀ ਐ ਨਹੀਂ ਹੈਗਾ। ਦੇਖੋ, ਹੁਣ ਇੱਕ ਘਿਓ ਨੂੰ ਕਦੇ ਵੀ ਛੱਡ ਕੇ ਪਰੇ ਨਾ ਜਾਓ, ਚਾਹੇ ਮੈਂ ਗੈਸ ਬੰਦ ਵੀ ਕਰਦਾ, ਇਹਨੇ ਉੱਤੇ ਨੂੰ ਜ਼ਰੂਰ ਆਉਣਾ, ਐ ਨਹੀਂ ਹੈਗਾ ਵੀ ਨਹੀਂ ਆਊ। ਦੇਖੋ ਕਿੰਨਾ ਸੋਹਣਾ ਬਣ ਗਿਆ। ਬਸ 2 ਮਿੰਟ ਰੁਕੋ, ਤੁਹਾਨੂੰ ਸਾਰਾ ਹੀ ਦਿਖਾ ਦਿੰਦੇ ਆ। ਨਾਲੇ ਮੇਰਾ ਗੈਸ ਬੰਦ ਕਰਿਆ ਹੋਇਆ ਤਾਂ ਵੀ ਉੱਤੇ ਨੂੰ ਆਉਂਦਾ। ਕਦੇ ਵੀ ਗੈਸ ਬੰਦ ਕਰਕੇ ਘਿਓ ਨੂੰ ਉਬਾਲੀ ਆਈ ਹੋਵੇ, ਕਦੇ ਵੀ ਛੱਡ ਕੇ ਜਾਓ ਨਾ। ਮੇਰੇ ਨਾਲ ਇੱਕ ਦੋ ਵਾਰੀ ਹੋਇਆ, ਘਿਓ ਬਾਹਰ ਪੈ ਗਿਆ। ਬਸ ਮੈਨੂੰ ਭੇਤ ਹੀ ਨਹੀਂ ਆਇਆ, ਮੈਨੂੰ ਫੇਰ ਹੀ ਪਤਾ ਲੱਗਿਆ ਵੀ ਇਹਨੂੰ ਬੰਦ ਕਰਕੇ ਵੀ ਗੈਸ ਨੂੰ ਇੱਧਰ ਉੱਧਰ ਨਾ ਜਾਓ, 2-3 ਮਿੰਟ ਇਹਦੇ ਕੋਲ ਹੀ ਬੈਠੋ, ਕਿ ਉਬਲ ਉਬਲਾ ਜਿਹੜੀ ਇਹਦੀ ਝੱਗ ਜਿਹੀ ਇਹਨੇ ਸਾਰੀ ਨੇ ਬਾਹਰ ਆ ਜਾਣਾ। ਇਹਨੂੰ ਸੁੰਨਾ ਨਾ ਛੱਡੋ ਕਦੇ ਵੀ। ਇਹ ਦੇਖੋ ਜੀ, ਬਸ ਦਿਖਾਉਂਦੀ ਹਾਂ, ਮੈਂ ਡੱਬੇ 'ਚ ਪਾਉਂਦੀ ਹਾਂ, ਬੰਦ ਕਰੋ। ਛੱਡ, ਪਿੱਛੇ ਨੂੰ ਹਟ ਜਾ ਪੁੱਤ ਮਾੜਾ ਜਿਹਾ। ਆਹ ਲਓ ਜੀ, ਘਿਓ ਆਪਣਾ ਤਿਆਰ ਆ। ਹੁਣ ਨਾ ਮੈਂ ਇਹਨੂੰ ਪਹਿਲਾਂ ਇੱਥੇ ਗੜਵੀ 'ਚ ਪੁਣਦੀ ਹਾਂ, ਕਿਉਂਕਿ ਆ ਥੋੜ੍ਹਾ ਜਿਹਾ ਜਿਹੜਾ ਇਹਦੇ ਵਿੱਚ ਬਰੀਕ ਜਿਹਾ ਮਟੀਰੀਅਲ ਆ ਜਾਣਾ, ਉਹ ਥੱਲੇ ਚੰਗੀ ਤਰ੍ਹਾਂ ਬਹਿ ਜੂ। ਫਿਰ ਮੈਂ ਉਸ ਡੱਬੇ ਦੇ ਵਿੱਚ ਮਿਣ ਦੂੰ। ਜਿਹੜਾ ਥੱਲੇ ਵਾਲਾ ਮਾੜਾ ਜਿਹਾ ਘਿਓ ਹੋਊ, ਫਿਰ ਦਾਲ 'ਚ ਸਿੱਟ ਦਾਂਗੇ ਉਹਨੂੰ। ਇਹ ਲਓ ਜੀ, ਜੇ ਆਪਾਂ ਕਹੀਏ ਜ਼ਿਆਦਾ ਘਿਓ ਹੋ ਜੂ, ਦੇਖੋ ਜਿੰਨੀ ਕੁ ਮਲਾਈ ਆ, ਆਪਣਾ ਘਿਓ ਉਨਾ ਹੀ ਤਿਆਰ ਹੋਣਾ। ਇਹ ਨਹੀਂ ਹੈਗਾ ਵੀ ਆਪਾਂ ਆਹ ਚੀਜ਼ ਪਾ ਦਿਓ ਜੀ, ਇੰਨਾ ਆਪਣਾ ਘਿਓ ਤਾਂ, ਫਿਰ ਤਾਂ ਆਪਾਂ ਘਿਓ ਮੁੱਕਣੇ ਨਾ ਦਈਏ। ਜੇ ਕੋਈ ਚੀਜ਼ ਪਾਏ ਤੇ ਆਪਣਾ ਘਿਓ ਵੱਧ ਜਾਵੇ, ਇਹ ਨਹੀਂ ਜੀ ਹੈਗੀ ਗੱਲ। ਆਹ ਲਓ ਜੀ। ਆਹ ਦੇਖੋ ਜੀ, ਬਿਲਕੁਲ ਮਟੀਰੀਅਲ ਨਹੀਂ ਨਿਕਲਿਆ ਇਹਦੇ ਵਿੱਚੋਂ, ਕਿਉਂਕਿ ਇਹਨੂੰ ਠੰਡਾ ਪਾਣੀ ਪਾ ਕੇ ਰਿੜਕਿਆ ਗਿਆ। ਕਈ ਵਾਰ ਜ਼ਿਆਦਾ ਠੰਡਾ ਪਾਇਆ ਵੀ ਇਹ ਵੀਰ ਜਾਂਦਾ, ਫਿਰ ਥੋੜ੍ਹਾ ਜਿਹਾ ਹੋਰ ਗਰਮ ਪਾ ਦਿਓ ਬਸ। ਤੇ ਜੇ ਹੁਣ ਇਹਦੇ ਵਿੱਚ ਆਹ ਥੱਲੇ ਇਹਦੇ ਕਹਿੰਦੇ ਹੁੰਦੇ ਨੇ ਆਹ ਪਨੀਰ ਜਿਹਾ ਰਹਿ ਜਾਂਦਾ ਨਾ, ਉਹ ਇਹਦੇ ਵਿੱਚ ਫਸ ਜਾਂਦਾ ਹੈ ਘਿਓ, ਫਿਰ ਇੰਨਾ ਵੀ ਨਹੀਂ ਸੀ ਹੋਣਾ ਤਿਆਰ, ਫਿਰ ਘਟ ਜਾਣਾ ਸੀਗਾ ਘਿਓ ਨੇ। ਇਸ ਕਰਕੇ ਆਏਂ ਨਾ ਵੀ ਤੁਸੀਂ ਥੋੜ੍ਹਾ ਠੰਡਾ ਪਾਣੀ ਪਾ ਕੇ ਰਿੜਕੋ। ਹੁਣ ਇਹਦੇ ਵਿੱਚ ਜ਼ਿਆਦਾ ਹੀ ਬਿਲਕੁਲ ਨਿੱਤਰ ਗਿਆ, ਫਿਰ ਮੈਂ ਇਸ ਡੱਬੇ ਦੇ ਵਿੱਚ ਪਾ ਦੂੰਗੀ। ਇਹਦਾ ਥੱਲੇ ਵਾਲਾ ਅਸੀਂ ਫਿਰ ਇੱਥੇ ਦਾਲ ਦੇ ਵਿੱਚ ਜਾਂ ਮਸਾਲੇ ਦੇ ਵਿੱਚ ਸਿੱਟ ਦੂੰਗੀ ਜੀ। ਚਲੋ ਜੀ, ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਘੰਟੀ ਵਾਲਾ ਬਟਨ ਦਬਾ ਦਿਓ ਜੀ। ਜਿਹੜੇ ਮੇਰੇ ਪਰਿਵਾਰ ਪਹਿਲਾਂ ਜੁੜੇ ਹੋਏ ਨੇ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਪ੍ਰਮਾਤਮਾ ਅੱਗੇ ਸ਼ੁਕਰਗੁਜ਼ਾਰ ਹਾਂ ਵੀ ਤੁਹਾਡੀ ਮਿਹਰ ਦਾ ਸਦਕਾ ਹੀ, ਤੁਹਾਡੇ ਹੌਸਲੇ ਦੀ ਅਫਜ਼ਾਈ ਦੇ ਨਾਲ ਹੀ ਇੱਥੇ ਤੱਕ ਪਹੁੰਚ ਚੁੱਕਿਆ। ਮੇਰਾ ਜੀ ਇੱਕ ਹੋਰ ਚੈਨਲ ਵੀ ਮੈਂ ਚਲਾਇਆ, ਕੁਕਿੰਗ ਦਾਦੀ ਵਾਲਾ, ਉਹਦੇ ਤੇ ਅਜੇ ਮੈਂ ਸ਼ਾਰਟ ਹੀ ਪਾਉਂਦੀ ਹਾਂ, ਉਹਨੂੰ ਵੀ ਸਬਸਕ੍ਰਾਈਬ ਕਰਦੇ ਰਹੋ। ਨਾਲ ਨਾਲ ਮੈਂ ਉਹਦੇ ਨਾਲ ਵੀ ਤੁਰੀ ਜਾਵਾਂ, ਕਿਉਂਕਿ ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੀ ਸਪੋਰਟ ਦੇ ਨਾਲ ਮੈਨੂੰ ਹੌਸਲਾ ਹੋ ਜਾਂਦਾ ਵੀ ਹਾਂ ਠੀਕ ਆ ਜੀ। ਹੁਣ ਦੇਖੋ, ਵਿਹਲੇ ਬੈਠੇ ਤਾਂ ਬਜ਼ੁਰਗ ਕੁਛ ਨਹੀਂ ਕਰ ਸਕਦੇ ਘਰ ਦੇ ਵਿੱਚ। ਹੁਣ ਮੈਂ ਘਰੇ ਬੈਠੀ ਹਾਂ ਤਾਂ ਆਪਦਾ ਰੋਟੀ ਪਾਣੀ ਤਾਂ ਆਪਾਂ ਬਣਾਉਣਾ ਹੀ ਹੁੰਦਾ, ਉਹੀ ਆਪਾਂ ਥੋੜ੍ਹਾ ਜਿਹਾ ਦਿਖਾਉਣਾ ਹੁੰਦਾ ਵੀ ਜੀ ਐਂ ਨਹੀਂ ਬਣਾਓ, ਐਂ ਬਣਾਓ। ਜੇ ਆਪਾਂ ਦੱਸਾਂਗੇ ਕਿਸੇ ਨੂੰ ਤਾਂ ਹੀ ਪਤਾ ਲੱਗੂਗਾ ਨਾ ਵੀ ਐਂ ਕਰੋ। ਤੇ ਨਾਲੇ ਮੈਂ ਇੱਕ ਦੋ ਤੁਹਾਨੂੰ ਗੀਤ ਵੀ ਭੇਜੇ ਸੀਗੇ ਗਾ ਕੇ, ਤਾਂ ਤੁਸੀਂ ਉਹਦੇ ਬਾਰੇ ਵੀ ਮੈਨੂੰ ਦੱਸਣਾ ਤੇ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਹੋਰ ਗੀਤ ਬੋਲ ਕੇ ਸੁਣਾ ਦੇਵਾਂ। ਤੁਹਾਨੂੰ ਕਿੰਨਾ ਕੁ ਵਧੀਆ ਲੱਗਦਾ। ਮੈਨੂੰ ਗੀਤ ਤਾਂ ਬਹੁਤ ਆਉਂਦੇ ਨੇ, ਵੈਸੇ ਮੈਨੂੰ ਇਕੱਲੀ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ, ਸਾਹ ਟੁੱਟ ਜਾਂਦਾ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੂੰ ਪਿਆਰ, ਵੱਡਿਆਂ ਨੂੰ ਸਤਿ ਸ੍ਰੀ ਅਕਾਲ, ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਚਲੋ ਜੀ, ਮਿਲਦੇ ਹਾਂ ਵੀਰੇ ਫਿਰ।